ਚੱਲ ਤਿਆਰ ਤੇ ਹੋ ਗਿਆ ਤੇ ਹੁਣ ਜਾਣਾ ਫਿਰ।
ਮੇਰੀ ਗੱਲ ਸੁਣੋ।
ਹੂੰ।
ਕਿੱਥੇ ਚੱਲੇ ਆ?
ਉਹ ਮੈਂ ਚੱਲਿਆ ਸੀ ਮੁੰਡੇ ਨਾਲ, ਉਹ ਆਖਣ ਡਿਆ ਸੀ ਗੁਰਦਾਸਪੁਰ ਜਾਣਾ ਵਾ, ਕੰਮ ਆ ਥੋੜਾ ਜਿਹਾ ਕਚਹਿਰੀ।
ਅੱਛਾ। ਮੇਰੀ ਨਾ ਗੱਲ ਸੁਣਿਓ ਮਾੜੀ ਜੀ ਇੱਕ, ਫਿਰ ਕੋਈ ਨਹੀਂ ਚੱਲ ਜਿਓ।
ਕੀ ਗੱਲ ਹੋਈ ਆ?
ਇਹ ਕੰਮ ਹੀ ਮਾੜਾ ਜਿਹਾ।
ਕੀ ਗੱਲ ਹੋਈ ਆ?
ਗੱਲ ਤੇ ਕੋਈ ਵੀ ਨਹੀਂ ਆ।
ਹੂੰ।
ਤੇ ਤੁਸੀਂ ਪਹਿਲਾਂ ਦੱਸਿਆ ਹੀ ਨਹੀਂ ਸੀ, ਮੇਰਾ ਤਾਂ ਹਜੇ ਪਿੰਡੋਂ ਹੋ ਆਉਂਦੇ ਸਗੋਂ।
ਉਹ ਪਿੰਡੋਂ ਫੇਰ ਕਿਸੇ ਦਿਨ ਹੋਵਾਂਗੇ ਯਾਰ, ਮੁੰਡੇ ਨੂੰ ਮੈਂ ਕੀਤੀ ਹਾਂ।
ਹਾਂ।
ਤੇ ਉਹ ਕਹਿਣ ਡਿਆ ਸੀ ਜਾਣਾ ਵਾ ਕਚਹਿਰੀ ਆ ਥੋੜਾ ਜਿਹਾ ਕੰਮ।
ਅੱਛਾ।
ਤੇ ਉੱਥੇ ਬੰਦੇ ਬੁੰਦੇ ਹੈਗੇ ਵਾਕਫ ਤੇ ਉਹ ਕਹਿਣ ਡਿਆ ਸੀ ਕੰਮ ਕਰਾਉਣਾ ਥੋੜਾ ਜਿਹਾ।
ਚੱਲ ਉਹ ਤੇ ਕੋਈ ਨਹੀਂ, ਤੇ ਮੇਰਾ ਤਾਂ ਚਲੋ ਹੋ ਆਉਂਦੇ, ਅੱਗੇ ਕਿੰਨਾ ਟਾਈਮ ਹੋ ਗਿਆ ਸੀ ਗਿਆ ਨੂੰ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਚੱਲ ਜਾਂਗੇ, ਇੱਕ ਦਿਨ ਦਾ ਕੀ ਹੋਣਾ ਹੁਣ।
ਚਲੋ ਕੋਈ ਗੱਲ ਨਹੀਂ, ਹੋ ਆਓ ਤੁਸੀਂ।
ਆਹੋ, ਤੇ ਆਇਆ ਉਹਦਾ ਕੁੜੀ ਦਾ ਫੋਨ ਕਿ ਨਹੀਂ ਅਜੇ?
ਤੇ ਦੀਦੀ ਦਾ ਫੋਨ ਨਹੀਂ, ਅੱਜ ਨਹੀਂ ਆਇਆ ਹੈਗਾ। ਕੋਈ ਨਹੀਂ, ਕਰਨੀ ਆ ਬਾਅਦ ਚ।
ਅੱਛਾ ਅੱਛਾ। ਠੀਕ।
ਹਾਲੇ ਕੰਮ ਕੁਮ ਕਰਕੇ ਵਿਹਲੀ ਹੋਈ ਸੀ।
ਤੇ ਮਾਤਾ?
ਮੰਮੀ ਇੱਥੇ ਬਾਹਰ ਹੀ।
ਖਾ ਲਿਆ ਰੋਟੀ ਪਾਣੀ ਉਹਨੇ?
ਰੋਟੀ ਤੇ ਖਾ ਲਈ, ਉਹਨੂੰ ਕੋ ਢਿੱਲੇ ਜਿਹੇ ਲੱਗਣ ਦੇ ਆ।
ਉਹ ਦਵਾਈ ਮੁੱਕੀ ਆ, ਮੈਂ ਲੈ ਆਉਣਾ ਅੱਜ, ਕੱਲ ਖਰੇ ਖਾਧੀ ਨਹੀਂ ਇਹਨੇ।
ਆਹੋ, ਤੇ ਐਵੇਂ ਦੇ ਆਖਣ ਦੇ ਸਰੀਰ ਜਿਹਾ ਨੀ ਠੀਕ ਹੈਗਾ ਤੇ ਹੁਣ ਫਿਰ ਧੁੱਪੇ ਲੰਮੇ ਪੈ ਗਏ ਸੀ।
ਕੋਈ ਗੱਲ ਨਹੀਂ, ਮੈਂ ਲੈ ਆਉਣਾ ਵਾ ਦਵਾਈ ਤੇ ਉਹ ਆ ਗਏ ਫਿਰ ਅਸੀਂ ਹੋ ਕੇ।
ਤੇ ਮੇਰੀ ਗੱਲ ਸੁਣੋ ਇੱਕ ਨਾਲੇ ਹੋਰ, ਵੀ ਜਿੱਥੇ ਦੀਦੀ ਦਾ ਤੁਸੀਂ ਵਿਆਹ ਕੀਤਾ ਵਾ, ਉਹ ਕੀ ਤੁਸੀਂ ਲੱਭਿਆ ਵਾ ਪਹਿਲਾਂ?
ਹੂੰ। ਆਹੋ।
ਮੈਂ ਤੇ ਆਖਿਆ ਫਿਰ ਵੀ ਮਾੜੇ ਮੋਟੇ ਚੰਗੇ ਕਮਰੇ ਹੋਣੇ ਆ, ਉਹ ਤੇ ਪਲਸਤਰ ਵੀ ਨਹੀਂ ਆ, ਕੱਖ ਵੀ ਨਹੀਂ ਆ।
ਉਹ ਯਾਰ ਪਹਿਲਾਂ ਥੋੜਾ ਸੀ ਇਦਾਂ ਦਾ ਘਰ।
ਜਿੱਦਾਂ ਹਵੇਲੀ ਕਮਰਾ ਹੁੰਦਾ ਉਦਾਂ ਬਣਾਇਆ ਵਾ।
ਉਹ ਇਦਾਂ ਦੀ ਗੱਲ ਕੋਈ ਨਹੀਂ ਆ, ਘਰ ਤੇ ਉਹਨਾਂ ਦਾ ਹੈਗਾ ਵਾ ਪਿੰਡ 'ਚ।
ਅੱਛਾ।
ਉਦੋਂ ਤੇ ਦੋ ਮੰਜ਼ਲੀ ਵੇਖ ਕੇ ਕਰਤਾ ਸੀ। ਉਦੋਂ ਇਕੱਠੇ ਜੋ ਰਹਿੰਦੇ ਸੀ ਸਾਰੇ।
ਹਾਂਜੀ। ਅੱਛਾ।
ਤੇ ਪਰ ਇਹ ਵੀ ਜਦੋਂ ਵੰਡ ਵੰਡਾਈ ਹੋਈ ਉਦੋਂ ਇਹਨੂੰ ਦਿੱਤਾ ਕੁਛ ਨਾ।
ਪਰ ਇਦਾਂ ਥੋੜਾ ਚਾਹੀਦੀ ਉਹਨਾਂ ਨੂੰ ਵੀ ਕਰਨੀ। ਤਾਂ ਇਹਨਾਂ ਦਾ ਤਾਂ ਹੋ
ਉਹ ਇਦਾਂ ਹੀ ਫਿਰ ਕਰਦੇ, ਤੈਨੂੰ ਪਤਾ ਰਿਸ਼ਤੇਦਾਰ ਜਦੋਂ ਰਲ ਜਾਣ ਸਾਰੇ।
ਪਰ ਇਹ ਆ ਵੀ ਇਹਨਾਂ ਦਾ ਤਾਂ ਹਿੱਸਾ ਇੰਨਾ ਹੀ ਬਣਦਾ ਸੀ ਘਰ ਦੇ ਵਿੱਚ।
ਉਹ ਹਿੱਸਾ ਤੇ ਬਣਦਾ, ਇਹਨੂੰ ਤੇ ਕਿੱਲਾ ਹੀ ਪੈਲੀ ਦਾ ਦਿੱਤਾ ਉਹਨਾਂ ਨੇ। ਤੇ ਮੁੜ ਕੇ ਆ ਜਿਹੜਾ ਪੁਰਾਣਾ ਘਰ ਸੀ ਪਹਿਲਾਂ ਇਹਨਾਂ ਦਾ, ਉੱਥੇ ਟੀਨਾ ਟੂਨਾ ਪਾ ਲਈਆਂ ਫਿਰ ਇਹਨਾਂ ਨੇ ਤੇ ਉੱਥੇ ਰਹਿਣ ਲੱਗ ਪਏ ਮੁੜ ਕੇ।
ਅੱਛਾ। ਪਰ ਇਹਨਾਂ ਨੂੰ ਕੋਈ ਗੱਲਬਾਤ ਕਰਨੀ ਚਾਹੀਦੀ ਸੀ ਨਾ, ਇਹਨਾਂ ਕੋਈ ਗੱਲ ਨਹੀਂ ਕੀਤੀ ਹੋਣੀ ਤੇ ਉਹ ਆਂਦੇ ਹੋਣੇ ਵੀ ਚੱਲ ਕੋਈ ਗੱਲ ਨਹੀਂ।
ਗੱਲਬਾਤ ਆ ਜਾ ਕੇ ਤੇ ਰਿਸ਼ਤੇਦਾਰਾਂ ਨੂੰ ਦੱਸਣੀ ਆ, ਰਿਸ਼ਤੇਦਾਰ ਅੱਗੇ ਰਲੇ ਸੀ ਉਹਨਾਂ ਨਾਲ।
ਚਲੋ ਇਹ ਆ ਵੀ ਜਦੋਂ ਕੋਈ ਚਾਰ ਪੈਸੇ ਆ ਉਹਦੇ ਵੱਲ ਦੇ ਰਿਸ਼ਤੇਦਾਰ ਹੋ ਜਾਂਦੇ ਆ।
ਆਹੋ। ਉਹੀ ਤੇ ਗੱਲ ਵਾ, ਹੁਣ ਇਹਨਾਂ ਕੋਲ ਰਿਸ਼ਤੇਦਾਰ ਵੀ ਕੋਈ ਨਹੀਂ ਆਉਂਦਾ।
ਚਲੋ ਕੋਈ ਨਹੀਂ। ਆਹੋ, ਆਉਣਾ ਕਿੰਨੇ ਆ, ਘਰ ਦੇ ਹਾਲਾਤ ਵੇਖ ਕੇ ਕੌਣ ਆਉਂਦਾ ਵਾ।
ਆਹੋ। ਤੋ ਚੱਲ ਇਹ ਵੀ ਮਾੜੀ ਮੋਟੀ ਮਦਦ ਕਰ ਦਈਦੀ ਇਹਨਾਂ ਦੀ। ਇਹ ਵੀ ਤੁਰਿਆ ਵਾ ਕੰਮ ਥੋੜਾ ਬਹੁਤਾ ਇਹਨਾਂ ਦਾ ਤੇ ਹੁਣ ਚੱਲ ਨੌਕਰੀ ਮਿਲ ਗਈ ਆ।
ਚੱਲ ਇਹ ਆ ਵੀ ਓਦਾਂ ਭਾਜੀ ਨੂੰ ਵੀ ਨਾ ਕੰਮ ਕੁੰਮ ਉਹਦਾ ਹੀ ਕਿਤੇ ਲੱਭ ਲੈਣਾ ਚਾਹੀਦਾ ਸੀ, ਤੇ ਹੁਣ ਉਦਾਂ ਹੀ ਦਿਨ ਬਦਲ ਜਾਣੇ ਸੀ।
ਉਹ ਕੰਮ ਤੇ ਉਦੋਂ ਦਾ ਹੀ ਜਾਂਦੇ ਆ, ਕੰਮ ਤੇ ਉਦੋਂ ਦੇ ਜਾਂਦੇ ਆ, ਪਰ ਇਹ ਵੀ ਉਹਨਾਂ ਬਣਦਾ ਕੁਛ ਨਹੀਂ, ਤੈਨੂੰ ਪਤਾ ਹੀ ਆ ਮਹਿੰਗਾਈ ਕਿੰਨੀ
ਆਹੋ, ਮਹਿੰਗਾਈ ਚਲੋ ਘਰੋਂ ਘਰੀ ਫਿਰ ਇਦਾਂ ਹੀ ਆ, ਖਰਚੇ ਤੁਹਾਨੂੰ ਸਾਰਿਆਂ ਦੇ ਘਰੋਂ ਘਰੀ ਇਦਾਂ ਹੀ ਆ।
ਆ। ਉਹ ਆਹੋ, ਇਹ ਤੇ ਹੈ ਹੀ ਆ।
ਆਹ, ਜਿਸ ਹਿਸਾਬ ਨਾਲ ਮਹਿੰਗਾਈ ਆ ਅੱਜ ਕੱਲ੍ਹ ਬਣਦਾ ਵੀ ਕੀ ਆ।
ਉਹ ਮੈਂ ਤੇ ਆਖਿਆ ਵੀ ਚੱਲ ਇੱਕ ਕਮਰੇ ਦੇ ਲੈਂਟਰ ਤੈਨੂੰ ਪਾ ਦਿੰਦੇ ਆ ਤੇ ਚੱਲ ਉੱਥੇ ਰਹੀ ਜਾ।
ਹਾਂਜੀ।
ਤੇ ਉਹ ਕਹਿਣ ਡਈ ਨਹੀਂ, ਅਜੇ ਵੇਖ ਲੈਂਦੇ ਆ, ਇਹ ਕਰਨ ਨੂੰ ਕਿਸੇ ਪਾਸੇ ਲਾ ਕੇ ਤੇ ਫਿਰ ਵੇਖਾਂਗੇ।
ਨਹੀਂ, ਮੈਂ ਤੇ ਵੇਖਿਆ ਜਦੋਂ ਕੱਲ ਗਏ ਆ ਤੇ ਉਹ ਤੇ ਕੁਛ ਹਾਲ ਨਹੀਂ ਕਿਤੇ, ਅੰਦਰ ਵਾ ਤੇ ਅੰਦਰ ਵੀ ਗੋਡੇ ਗੋਡੇ ਉੱਤੋਂ ਪਾਣੀ ਚੋਣ ਡਿਆ ਸੀ, ਮੀਂਹ ਜੋ ਪੈ ਕੇ ਹਟਿਆ ਸੀ।
ਹੂੰ। ਉਹ ਆਹੋ, ਇਹ ਤੇ ਹੈ ਹੀ ਆ।
ਆਹੋ, ਤੇ ਉਦਾਂ ਹੀ ਅੰਦਰੋਂ ਤੇ ਹੀ ਉਹ ਸਲਾਬ ਜੀ ਗੋਡੇ ਗੋਡੇ ਹੋਈ ਸੀ। ਇੱਕ ਗੱਲ ਸੱਚ ਮੈਨੂੰ ਹੋਰ ਚੇਤੇ ਆਈ ਆ।
ਕਿਹੜੀ?
ਵੀ ਜਿਹੜਾ ਤੁਸੀਂ ਆਉਂਦਿਆਂ ਉਦੋਂ 10,000 ਰੁਪਈਆ ਦੇ ਕੇ ਆਏ ਆ, ਉਹ ਕਾਹਦੇ ਵਾਸਤੇ ਦਿੱਤਾ ਸੀ?
ਉਹਨੂੰ ਕੁੜੀ ਨੂੰ?
ਆਹੋ।
ਓਏ ਉਹ ਐਡਮਿਸ਼ਨ ਤਾਰਨੀ ਯਾਰ ਉਹਦੀ ਕਰਨ ਦੀ।
ਤੇ ਨਾ ਮੇਰੀ ਗੱਲ ਸੁਣੋ, ਹੁਣ ਲੀੜਾ ਕੱਪੜਾ ਦੇ ਕੇ ਆਏ ਆ, 10,000 ਦਾ ਤਾਂ ਲੀੜਾ ਕੱਪੜਾ ਹੀ ਬਣਿਆ ਆ, ਫਿਰ ਨਾਲ ਕਰਨ ਨੂੰ ਪੈਸੇ ਦੇ ਕੇ ਆਏ ਆ, ਉਹ ਚੱਲ ਸੂਟ ਨਾ ਲੈਂਦਾ।
ਚੱਲ ਉਹ ਤੇ ਬਣਦੇ ਸੀ, ਉਹ ਦੇਣੇ ਸੀ ਉਹਨਾਂ ਦੇ।
ਮੇਰੀ ਗੱਲ ਸੁਣੋ, ਤੇ ਸੂਟ ਤੇ ਚਲੋ ਘਰ ਹੁੰਦੇ ਹੀ ਆ ਅੱਗੇ ਵੀ ਪਾਉਣ ਵਾਸਤੇ, ਤੇ ਉਹ ਜਿਹੜਾ 2-3 ਹਜ਼ਾਰ ਰੁਪਈਆ ਮਿਲਿਆ ਤੇ ਉਹ ਆਪਣਾ ਖਰਚ ਕਰ ਲੈਂਦੇ।
ਯਾਰ 2-3 ਹਜ਼ਾਰ ਨਹੀਂ ਉੱਥੇ ਲੱਗਣਾ ਸੀ, 14,000 ਰੁਪਈਆ ਉਹਦਾ।
ਹੁਣ ਇਹ ਆ ਵੀ ਥੋੜਾ ਹੱਥ ਘੁੱਟ ਕੇ ਉਹ ਵਰਤਣਾ ਪੈਂਦਾ ਆ, ਇਹ ਥੋੜਾ ਵਾ ਵੀ ਹੁਣ ਸਾਵੇਂ ਲਈਦੇ ਆ ਨਾਲ ਹੀ।
ਉਹ ਚੱਲ ਕੋਈ ਗੱਲ ਨਹੀਂ, ਕਿਤੇ ਕਿਤੇ ਦਈ ਦੇ, ਅਸੀਂ ਕਿਹੜਾ ਕਦੇ ਰੋਜ਼ ਦੇਣ ਡੇ ਇਹਨਾਂ ਨੂੰ।
ਪਰ ਮੇਰੀ ਗੱਲ ਸੁਣੋ, ਆਪ ਆਪ ਵੀ ਹੁਣ ਅਸੀਂ ਘਰ ਵਾਲੇ ਬਣੇ ਆ, ਸਾਡੇ ਵੀ ਹੁਣ ਗਾੜੀ ਕਿੰਨੇ ਖਰਚੇ ਆ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਆ, ਫੀਸ ਉਹਨਾਂ ਤਾਰੀ ਜਾਣੀ, ਆਂਦੇ ਸੀ ਐਡਮਿਸ਼ਨ ਤਾਰ ਦੋ।
ਚਲੋ ਹੁੰਦਾ ਵਾ ਬੰਦਾ ਭੈਣ ਭਰਾ ਦਾ ਸਾਥ ਦਿੰਦਾ, ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਦਿੰਦਾ, ਪਰ ਦਵੇ ਪਰ ਕਿਸ ਹਿਸਾਬ ਨਾਲ ਦਵੇ। ਹੁਣ ਮੰਮੀ ਨੇ ਪਹਿਲਾਂ ਵੀ ਉਹਨਾਂ ਨੂੰ ਸੋਨੇ ਦੇ ਪਤਾ ਨਹੀਂ ਕੀ ਦਿੱਤਾ ਸੀ, ਉਹ ਹੁਣ ਮੈਨੂੰ ਇਹ ਹਾਲੇ ਤੱਕ ਇੰਨਾ ਪਤਾ ਨਹੀਂ ਲੱਗਾ ਵੀ ਕੀ ਉਹਨਾਂ ਨੇ ਫੜਾਇਆ ਸੀ ਤੇ ਕੀ ਨਹੀਂ। ਤੇ ਜਿੱਦਣ ਦੀਦੀ ਫੇਰ ਆਏ ਆ ਇੱਕ ਦਿਨ ਬਾਅਦ ਵਿੱਚ, ਉਹ ਦਿਨ ਫੇਰ ਕੁਛ ਨਾ ਕੁਛ ਦਿੱਤਾ ਸੀ।
ਅੱਛਾ।
ਤੇ ਹੁਣ ਅੱਜ ਜੇ ਕੱਲ ਗਏ ਆ ਤੇ ਕੱਲ ਛਾਪ ਦੇਤੀ ਕੱਢ ਕੇ, ਜੇ ਸਾਰਾ ਕੁਝ ਹੁਣ ਹੀ ਦੇਈ ਗਏ ਤੇ ਮੁੜ ਕੇ ਕੱਲ ਨੂੰ ਮੁੰਡੇ ਦਾ ਵਿਆਹ ਕਰਨਾ ਉਹਨੇ, ਉਦੋਂ ਕੀ ਕਰਨਾ ਜੇ?
ਉਹ ਚੱਲ ਕੋਈ ਨਾ ਕੋ ਰੱਖਿਆ ਹੋਊ, ਉਹਨੇ ਦੇਤਾ ਹੋਊ। ਉਹ ਚੱਲ ਤੂੰ ਕਾਹਲੀ ਟੈਨਸ਼ਨ ਲੈਣ ਡਈ ਆ, ਤੈਨੂੰ ਸਭ ਕੁਝ ਮਿਲਣ ਡਿਆ ਵਾ ਨਾ।
ਗੱਲ ਮਿਲਣ ਦੀ ਨਹੀਂ ਹੁੰਦੀ, ਮੈਂ ਇਹ ਨਹੀਂ ਕਹਿੰਦੀ ਮੈਨੂੰ ਨਹੀਂ ਮਿਲਦਾ, ਸਭ ਕੁਝ ਮਿਲਦਿਆ ਵਾ, ਘਰ ਵੀ ਵਧੀਆ ਹੈ, ਸਭ ਕੁਝ ਵਾ, ਪਰ ਇਹ ਆ ਵੀ ਆਪਣੇ ਗਾੜੀ ਬਾਰੇ ਵੀ ਸੋਚਣਾ ਚਾਹੀਦਾ ਵਾ।
ਕੋਈ ਗੱਲ ਨਹੀਂ, ਸੋਚ ਲਾਂਗੇ ਜਦੋਂ ਸੋਚਣ ਦੀ ਵਾਰੀ ਆਊਗੀ। ਮੈਂ ਹੋਵਾਂ ਮੁੰਡੇ ਨੂੰ।
ਲੈ, ਇਹਨਾਂ ਨੂੰ ਤਾਂ ਕੋਈ ਧਿਆਨ ਹੀ ਹੈ ਨਹੀਂ ਆ ਵੀ ਚਾਹੇ ਮੈਂ ਕਿਹੜੀ ਗੱਲ ਕਰਨ ਦੀ ਆ ਤੇ ਕਿਹੜੀ ਨਹੀਂ। ਹੱਦ ਹੀ ਕਰਨ ਦੇ ਆ ਕਿਤੇ। ਹੁਣ 10,000 ਰੁਪਈਆ ਉਦਣ ਦੇ ਆਏ ਆ, ਇਦਾਂ ਤਾਂ ਉਹਨਾਂ ਦਾ ਮੂੰਹ ਪੈ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਲਵਲੀ ਨੇ ਖਰਚਾ ਕੱਢ ਹੀ ਦੇਣਾ ਆ। ਇਹਨਾਂ ਨੂੰ ਵੀ ਕਿਸੇ ਹਿਸਾਬ ਨਾਲ ਚਾਹੀਦਾ ਵਾ ਨਾ ਕਰਨਾ। ਜੇ ਮਾਤਾ ਵਾ ਉਹ ਸੋਨਾ ਫੜਾਈ ਜਾਂਦੀ ਆ ਸਿੱਧੀ ਹੋ ਕੇ, ਤੇ ਕਮ ਸੇ ਕਮ ਜੇ ਕੋਲ ਹੋਊਗਾ ਤੇ ਕੱਲ ਨੂੰ ਆਪ ਨੂੰ ਵੀ ਲੋੜ ਪੈਣੀ ਆ। ਤੇ ਜੇ ਹੁਣੇ ਹੀ ਉਹਨਾਂ ਨੂੰ ਸਾਰਾ ਕੁਝ ਦੇਈ ਗਏ, ਉਹਨਾਂ ਨੇ ਤਾਂ ਫਿਰ ਆਪੇ ਕਹਿਣਾ ਵਾ ਵੀ ਚੱਲ ਵਾਹਵਾ ਪੇਕਿਆਂ ਤੋਂ ਮਿਲੀ ਜਾਂਦਾ, ਮੈਨੂੰ ਕੀ ਲੋੜ ਵਾ ਕਰਨ ਦੀ। ਉਹ ਇਹ ਕੋਈ ਨਾ ਕੋਈ ਗੱਲ ਕਰਨੀ ਪੈਣੀ ਹੈ, ਇਦਾਂ ਤੇ ਇਹਨਾਂ ਨੇ ਹਟਣਾ ਹੀ ਨਹੀਂ ਹੈ। ਕਦੀ 10 ਦੇ, ਕਦੀ 20 ਦੇ। ਇੱਥੇ ਹੁਣ ਕਿਹੜੀਆਂ ਨੌਕਰੀਆਂ ਲੱਗੀਆਂ ਇਹਨਾਂ ਦੀਆਂ? ਕਮ ਸੇ ਕਮ ਪੈਲੀ ਸਰੋਂ ਹੀ ਆਉਂਦੇ, ਹੋਰ ਕਿੱਥੋਂ ਆਉਂਦੇ ਆ?
ਰਮਨ, ਰਮਨ।
ਹਾਂਜੀ।
ਚੰਗਾ ਫਿਰ ਮੈਂ ਹੁਣ ਚੱਲਿਆ ਜੀ ਡਿਊਟੀ ਤੇ।
ਚੱਲ ਜਾਓ, ਟਾਈਮ ਨਾਲ 10 ਮਿੰਟ ਜਾਓਗੇ ਤੇ ਵਧੀਆ ਗੱਲ ਵਾ।
ਆਹੋ, ਮੈਂ ਕਿਹਾ ਚੱਲ ਉੱਥੇ ਪਹਿਲੋਂ ਚੱਲ ਜਾਂਦੇ, ਵੇਖਣਾ ਉੱਥੇ ਮਾਹੌਲ ਚਾਲ ਕੀ ਆ।
ਤੇ ਮੋਟਰਸਾਈਕਲ ਲੈ ਜਾਓ ਚੰਗਾ।
ਆ ਮੋਟਰਸਾਈਕਲ ਲੈ ਜਾਂਦਾ ਵਾ।
ਆਹੋ, ਚੱਲ ਇਹ ਆ ਵੀ ਜੇ ਉੱਥੇ ਨਵਾਂ ਨਵਾਂ ਕੰਮ ਵਾ ਤੇ ਕਿਸੇ ਦੀ ਗੱਲ ਸੁਣਨੀ ਵੀ ਪੈਂਦੀ, ਕਿਸੇ ਨੂੰ ਕਰਨੀ ਵੀ ਪੈਂਦੀ ਆ।
ਨਹੀਂ, ਗੱਲ ਉੱਥੇ ਮੈਂ ਕਾਹਦੀ ਕਰਨੀ ਆ?
ਆਹ।
ਸਿਕਿਉਰਿਟੀ ਗਾਰਡ ਤੇ ਹੈਗੇ ਉੱਥੇ, ਜੇ ਕੋਈ ਆਇਆ ਤੇ ਗੇਟ ਖੋਲ੍ਹਤਾ, ਨਹੀਂ ਤੇ ਬੰਦ ਕਰ ਛੱਡਿਆ।
ਤੇ ਮੇਰੀ ਗੱਲ ਸੁਣੋ, ਤੁਸੀਂ ਤਾਂ ਹੁਣ ਚੱਲ ਚੱਲੇ ਜੇ, ਤੇ ਕਰਨ ਨੂੰ ਮੈਂ ਕਵਾਂ ਨਾ ਵੀ ਜਾ ਕੇ ਐਡਮਿਸ਼ਨ ਕਰਾਵੇ।
ਹਾਂ, ਚੱਲ ਇਦਾਂ ਹੀ ਕਰ ਲਾ।
ਪੈਸੇ ਲਵਲੀ ਦੇ ਗਿਆ ਸੀਗਾ, ਚੱਲ ਐਡਮਿਸ਼ਨ ਕਰਾਈ ਹੋਊਗੀ ਨਾ, ਫਿਕਰ ਮੁੱਕੂ, ਕਲਾਸ 'ਚ ਜਾ ਕੇ ਬਹਿਣ ਵਾਲਾ ਬਣੂਗਾ।
ਰਮਨ, ਜੇ ਤੈਨੂੰ ਲਵਲੀ ਪੈਸੇ ਦੇ ਕੇ ਗਿਆ ਵਾ ਨਾ, ਉਹ ਚੁੱਪ ਕਰਕੇ ਵੱਖਰੇ ਰੱਖ ਲਾ।
ਤੇ ਐਡਮਿਸ਼ਨ ਵਾਸਤੇ ਮੈਂ ਕਿਤੇ ਨਾ ਕਿਤੇ ਯਾਰ ਦੋਸਤ ਕੋਲ ਫੜ ਲੈਂਦਾ ਵਾ।
ਤੁਸੀਂ ਹੁਣ ਯਾਰ ਦੋਸਤ ਕੋਲ ਫੜੋਗੇ? ਉਹ ਤੇ ਮੈਨੂੰ ਦੇ ਕੇ ਗਿਆ ਵਾ। ਕੋਈ ਗੱਲ ਨਹੀਂ, ਕਮੇਟੀ ਚੁੱਕਾਂਗੇ ਤੇ ਉਹਦੇ ਉਹਨੂੰ ਫੜਾ ਦਾਂਗੇ। ਮੁੰਡਾ ਜਾ ਕੇ ਕਲਾਸ ਵਿੱਚ ਕਿਤੇ ਬਹਿਣ ਵਾਲਾ ਬਣੂਗਾ। ਜਿਹੜਾ ਉਹਨਾਂ ਨੇ ਅੱਜ ਪੜ੍ਹਾਤਾ ਨਾ, ਮੁੜ ਕੇ ਕੱਲ ਨੂੰ ਨਹੀਂ ਪੜ੍ਹਾਉਣਾ, ਪੜ੍ਹਾਈ ਪਿੱਛੇ ਪੈਂਦੀ ਆ।
ਜਦੋਂ ਕੱਲ ਉਹਨੇ ਲਵਲੀ ਨੇ ਪੈਸੇ ਤੈਨੂੰ ਫੜਾਏ ਸੀ ਨਾ, ਤੇ ਰੁਪਿੰਦਰ ਦਾ ਮੂੰਹ ਵੇਖਿਆ ਸੀ? ਉਹ ਉਹਨੇ ਸੌ ਸੌ ਗੱਲ ਕਰਨੀ ਆ। ਅਸੀਂ ਤਾਂ ਚੁੱਪ ਕੀਤੀ ਆ।
ਉਹ ਤੁਹਾਨੂੰ ਹੀ ਲੱਗਦਾ ਵਾ। ਨਹੀਂ ਨਹੀਂ, ਨਹੀਂ ਕਰਦੀ ਗੱਲ, ਤੁਹਾਨੂੰ ਹੀ ਲੱਗਦਾ ਵਾ। ਉਹਨੂੰ ਵੀ ਮੇਰੇ ਹਾਲਾਤਾਂ ਦਾ ਪਤਾ ਵਾ। ਹੁਣ ਮੇਰੇ ਕਿਹੜੇ ਵੱਸ ਦੀ ਗੱਲ ਵਾ? ਹੁਣ ਜਦੋਂ ਮੇਰੇ ਹਾਲਾਤ ਇਦਾਂ ਦੇ ਤੇ ਭੈਣ ਭਰਾ ਹੀ ਇੱਕ ਦੂਜੇ ਦੀ ਬਾਂਹ ਫੜਦੇ ਹੁੰਦੇ ਆ।
ਉਹ ਬਾਂਹ ਤੇ ਫੜਦੇ ਆ ਰਮਨ, ਬੜਾ ਫਰਕ ਪੈ ਜਾਂਦਾ ਵਾ। ਅੱਗੇ ਮਾਂ ਪੁੱਤ ਸੀ, ਹੁਣ ਉਹ ਘਰ ਵਾਲਾ ਬਣ ਗਿਆ ਵਾ।
ਹੈ ਤਾਂ ਗੱਲ ਤੁਹਾਡੀ ਠੀਕ ਵਾ। ਚੱਲ ਕੋਈ ਗੱਲ ਨਹੀਂ, ਤੁਸੀਂ ਮੈਨੂੰ ਇਹ ਦੱਸੋ ਵੀ ਕਰਨ ਮੈਂ ਸਕੂਲ ਘਲਾਵਾਂ ਕਿ ਜਾਂ ਨਾ ਘਲਾਵਾਂ?
ਨਹੀਂ, ਤੂੰ ਭੇਜ ਦੇ।
ਚੱਲ ਠੀਕ ਆ, ਇਹ ਕਹਿਣ ਡਿਆ ਸੀ ਵੀ ਮੁੰਡੇ ਕਿਸੇ ਨੇ ਜਾਣਾ ਵਾ ਤੇ ਉਹਦੇ ਨਾਲ ਚੱਲ ਜਾਣਾ ਵਾ, ਤੇ ਇਹਨੂੰ ਮੈਂ ਕਹਿੰਦੀ ਆ ਵੀ ਜਾ, ਜਾ ਕੇ ਤੇ ਐਡਮਿਸ਼ਨ ਕਰਾ ਕੇ ਆ ਤੇ ਕੱਲ ਨੂੰ ਸਕੂਲ ਜਾ।
ਚੱਲ ਭੇਜ ਦੇ ਫਿਰ। ਚੰਗਾ ਫਿਰ ਮੈਂ ਚੱਲਦਾ ਹੈਂ।
ਚਲੋ ਠੀਕ ਆ।
ਹਾਂ।
ਚੱਲ ਮਹਾਰਾਜ ਦਾ ਲੱਖ ਲੱਖ ਸ਼ੁਕਰ ਵਾ, ਕੰਮ ਤੇ ਗਏ ਆ। ਮਹਾਰਾਜ ਸੱਚਿਆ ਪਾਤਸ਼ਾਹ, ਸਾਡੇ ਕੰਮ ਦੇ ਵਿੱਚ ਨਾ ਬਰਕਤ ਹੀ ਪਾਵੀਂ, ਜਿਹੜਾ ਸਾਡਾ ਘਰ ਬਾਰ ਬਣ ਜੇ ਵਧੀਆ ਵਧੀਆ। ਮੇਰੇ ਮਨ ਵਿੱਚ ਬੜੀਆਂ ਹੀ ਰੀਝਾਂ ਵਾ। ਗੱਲ ਤੇ ਇਹਨਾਂ ਦੀ ਵੀ ਸਹੀ ਆ ਵੀ ਮੈਂ ਲਵਲੀ ਕੋਲ ਪੈਸੇ ਲਏ, ਪਰ ਮੈਂ ਚਾਹੁੰਦੀ ਨਹੀਂ ਗੀ ਵੀ ਭੈਣ ਭਰਾਵਾਂ ਕੋਲ ਇੱਦਾਂ ਪੈਸੇ ਲਵਾਂ। ਮੇਰੇ ਹਾਲਾਤ ਹੀ ਇੱਦਾਂ ਦੇ ਆ ਵੀ ਜੇ ਮੈਂ ਉਹਦੇ ਕੋਲ ਪੈਸੇ ਨਾ ਲੈਂਦੀ ਤੇ ਮੁੰਡੇ ਦੀ ਐਡਮਿਸ਼ਨ ਕਿੱਥੇ ਕਰਾਉਣੀ ਸੀਗੀ। ਚਲੋ ਕੋਈ ਨਹੀਂ, ਮਹਾਰਾਜ ਕਦੀ ਦਿਨ ਬਦਲੂਗਾ ਨਾ।
ਚੱਲ ਯਾਰ, ਸਰੋਂ ਬੀਜੀ ਹੋ ਹੀ ਗਈ ਆ। ਹੈਂ ਓਏ ਆ ਭਗਤਾ, ਕੀ ਹਾਲ ਆ?
ਬਸ ਵਧੀਆ। ਮਨਜਿੰਦਰ ਇੱਥੇ ਖੜਤਾ।
ਉਹ ਤਰ੍ਹਾਂ ਹੀ ਬਸ ਵੇਖਣ ਡਿਆ ਸੀ ਮਾੜਾ ਜਿਹਾ ਸਰੋਂ ਵਾਲੀ।
ਅੱਛਾ ਅੱਛਾ ਅੱਛਾ।
ਹਾਂ ਹਾਂ, ਹੋਰ ਕਿੱਧਰੋਂ ਮਾਰਿਆ ਚੱਕਰ?
ਚੱਕਰ ਕੀ ਮਾਰਨਾ, ਮੈਂ ਨਾ ਚੱਲਿਆ ਸੀ ਯਾਰ, ਨੌਕਰੀ ਮਿਲ ਗਈ ਸੀ ਇਹਦੇ 'ਚ, ਮਿਲ 'ਚ।
ਅੱਛਾ ਅੱਛਾ ਅੱਛਾ, ਕਾਹਦੀ?
ਆ ਸਿਕਿਉਰਿਟੀ ਗਾਰਡ ਦੀ।
ਅੱਛਾ।
ਤੇ ਉੱਥੇ ਚੱਲਿਆ ਸੀ ਡਿਊਟੀ ਤੇ।
ਹਾਂ ਹਾਂ ਹਾਂ, ਤੇ ਕਿੰਨੇ ਕੰਮ ਬਣਾਤਾ ਵਾ?
ਹਾਂ। ਉਹ ਯਾਰ ਬਣਾਉਣਾ ਕਿੰਨੇ ਆ, ਰਮਨ ਦਾ ਭਰਾ ਨਹੀਂ ਆ ਲਵਲੀ?
ਹੈਂ? ਆਹੋ ਆਹੋ।
ਉਹਦਾ ਕੋਈ ਯਾਰ ਦੋਸਤ ਦਾ ਪਿਓ ਉੱਥੇ ਲੱਗਾ ਸੀ ਸਿਕਿਉਰਿਟੀ ਗਾਰਡ ਦੇ ਅਫਸਰ ਸੀ ਕੋਈ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਉਹਨੇ ਕਹਿ ਕੇ ਤੇ ਉੱਥੇ ਰਖਾ ਤਾ ਵਾ।
ਠੀਕ ਹੈ ਠੀਕ ਹੈ। ਉਹ ਚੱਲ ਯਾਰ ਵਧੀਆ ਹੋ ਗਿਆ ਵਾ। ਇੱਥੇ ਵੀ ਕੀ ਕਰਨਾ ਸੀ, ਸਾਰੀ ਤੇਰੀ ਉਮਰ ਤੇਰੀ ਲੰਘ ਗਈ ਬਾਲਟੇ ਥੱਲੇ। ਠੀਕ ਨੀ?
ਸਾਰੀ ਉਮਰ ਲੰਘ ਗਈ ਕਿ।
ਤੇ ਚੱਲ ਵਧੀਆ ਹੋ ਗਿਆ, ਚੱਲ 10 ਪੈਸੇ ਆਉਣਾ ਪੈਣਗੇ ਉੱਥੋਂ ਵੀ।
ਉਹ ਯਾਰ ਰੁਪਈਆ ਉਹਨਾਂ ਨੇ
ਨਾਲੇ ਸਵੇਰੇ ਨਹਾ ਧੋ ਕੇ ਜਾਇਆ ਕਰੇਗਾ ਤੇ ਟਾਈਮ ਨਾਲ ਉੱਥੋਂ ਆਇਆ ਕਰੇਗਾ।
ਉਹਨਾਂ ਨੇ ਕਿਹਾ ਰੁਪਈਆ 14,000 ਦੇ ਦਿਆ ਕਰਾਂਗੇ।
ਬੜਾ ਬੜਾ ਵਾ। ਚੱਲ ਟਾਈਮ ਪਾਸ ਹੋ ਜਾਇਆ ਕਰਨਾ ਵਾ।
ਤੇ ਚੱਲ ਟਾਈਮ ਪਾਸ ਹੋ ਜਾ ਕਰੇ। ਮੈਨੂੰ ਇਹ ਆ ਵੀ ਚੱਲ ਕਰਨ ਪੜ੍ਹ ਜੇ, ਕਿਤੇ ਚਲੋ ਨੌਕਰੀ ਨਾਕਰੀ ਮਿਲ ਜੂਗੀ।
ਹਾਂ। ਓਏ ਆਹੋ, ਇਹ ਤੇ ਗੱਲ ਹੈਗੀ ਆ। ਓਏ ਆਹੋ, ਆ ਜਾ ਕੇ ਤੇ ਹੁਣ ਅੱਜ ਕੱਲ੍ਹ ਨਿਆਣਿਆਂ ਦੀ ਪੜ੍ਹਾਈ ਦਾ ਹੀ ਜ਼ੋਰ ਵਾ।
ਹਾਂ ਹਾਂ, ਬਿਲਕੁਲ।
ਹੈਂ, ਚਲੋ ਇਹ ਪਾਸੇ ਕੇ ਲੱਗ ਜਾਣਾ, ਆਪਣੀ ਤਾਂ ਉਮਰ ਲੰਘ ਗਈ ਆ।
ਲੰਘ ਗਈ, ਲੰਘ ਗਈ ਆ।
ਠੀਕ ਨੀ?
ਹਾਂ।
ਚੱਲ ਬੜਾ ਵਧੀਆ ਹੋ ਗਿਆ ਵਾ। ਇਹ ਆ ਵੀ ਹੁਣ ਨਾ ਨੌਕਰੀ ਛੱਡੀ ਨਾ।
ਨਹੀਂ ਨਹੀਂ, ਉੱਥੇ ਯਾਰ ਖਲੋਣਾ ਹੀ ਆ।
ਆਹੋ। ਆਹੋ, ਕੁਛ ਵੀ ਆ।
ਜੇ ਕੋਈ ਆਇਆ ਤਾਂ ਗੇਟ ਖੋਲ੍ਹਤਾ, ਨਹੀਂ ਤੇ ਬੰਦ ਕਰਕੇ ਤੇ ਕੁਰਸੀ ਤੇ ਬੈਠੇ ਰਹੇ।
ਹੂੰ। ਆ ਕੁਰਸੀ ਤੇ ਬੈਠੇ ਰਹੇ, ਵਾਕਿਆ ਸਹੀ ਗੱਲ ਆ।
ਹਾਂ।
ਠੀਕ ਹੈ ਠੀਕ ਹੈ, ਵਧੀਆ ਹੋ ਗਿਆ। ਤੇ ਹੋਰ?
ਬਸ ਵਧੀਆ, ਚੰਗਾ ਫਿਰ।
ਚਲੋ ਠੀਕ ਆ।
ਆ ਮੈਂ ਚੱਲਦਾ।
ਚੰਗਾ।
ਬਾਹਰ ਬਹਿਨੇ ਆ ਘੜੀ। ਇੱਕ ਇਰਾਦਾ ਬਣਨ ਡਿਆ ਵਾ, ਪਿੰਡ ਫੋਨ ਨਾ ਲਾਵਾਂ। ਇਹ ਵੀ ਹਾਲੇ ਤੱਕ ਮੁੜੇ ਹੀ ਨਹੀਂ ਆ ਸ਼ਹਿਰੋਂ। ਕਦੋਂ ਦੇ ਗਏ ਆ ਕਿਤੇ, ਨਾ ਫੋਨ ਹੀ ਕੀਤਾ ਵਾ ਇਹਨਾਂ ਨੇ। ਚੱਲ ਆ ਜਾਂਦੇ, ਟਾਈਮ ਲੱਗ ਗਿਆ ਹੋਣਾ ਵਾ। ਫੋਨ ਲਾਉਣੀ ਆ ਭਲਾ ਮੰਮੀ ਨੂੰ, ਆਇਆ ਹੀ ਨਹੀਂ ਕੱਲ ਦਾ। ਹੈਲੋ। ਸਤਿ ਸ਼੍ਰੀ ਅਕਾਲ ਮੰਮੀ ਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ? ਬਸ ਆਪਣਾ ਵੀ ਵਧੀਆ, ਕੀ ਕਰਨ ਦੇ? ਅੱਛਾ ਅੱਛਾ। ਅਸੀਂ ਵੀ ਕੁਛ ਵੀ ਨਹੀਂ, ਬਸ ਬੈਠੀ ਸੀ ਤੇ ਮੈਂ ਚੱਲ ਫੋਨ ਲਾਉਣੀ, ਆਇਆ ਹੀ ਨਹੀਂ ਕੱਲ ਪਰਸੋਂ ਦਾ। ਅੱਛਾ ਅੱਛਾ। ਆਹੋ, ਫਿਰ ਕੰਮ ਦੇ ਵਿੱਚ ਕਿੱਥੋਂ ਟਾਈਮ ਲੱਗਦਾ, ਇਦਾਂ ਹੀ ਆ ਤੇ ਨਿੱਕੇ ਨਿੱਕੇ ਕੰਮ ਤਾਂ ਮੁੱਕਦੇ ਹੀ ਨਹੀਂ। ਹਾਂਜੀ ਹਾਂਜੀ। ਅਸੀਂ ਵੀ ਠੀਕ ਠਾਕ ਨੇ, ਵਧੀਆ ਹੀ। ਜਰਾ ਕੁ ਸ਼ਹਿਰ ਗਏ ਸੀ, ਆਏ ਹੀ ਨਹੀਂ ਹਾਲੇ ਤੱਕ ਤੇ ਵਿਹਲੀ ਬੈਠੀ ਸੀ ਮੈਂ ਵੀ। ਮੰਮੀ ਵੀ ਠੀਕ ਆ, ਬਸ ਇਦਾਂ ਹੀ ਢਿੱਲੀ ਰਹਿੰਦੀ ਆ ਥੋੜੀ। ਨਹੀਂ, ਦਵਾਈ ਦੂਈ ਤੇ ਖਾਂਦੇ ਆ, ਉਹ ਲੈ ਕੇ ਆਉਂਦੇ ਆ, ਪਰ ਉਹ ਫਰਕ ਹੀ ਨਹੀਂ ਉਹੋ ਜਿਹਾ ਪੈਂਦਾ ਤੇ। ਹਾਂਜੀ ਹਾਂਜੀ। ਆ ਨਹੀਂ, ਹੁਣ ਸੋ ਫੇਰ ਲੈ ਕੇ ਆਉਣੀ ਆ, ਦਵਾਈ ਖਤਮ ਹੋਈ ਆ ਹੁਣ ਫੇਰ ਕੱਲ ਦੀ। ਆ ਦੀਦੀ ਦਾ? ਦੀਦੀ ਦਾ ਫੋਨ, ਗਏ ਸੀ ਆਪਾਂ ਪਰਸੋਂ ਜਿਹੇ, ਹੋ ਕੇ ਆਏ ਆ। ਹਾਂਜੀ ਹਾਂਜੀ। ਘਰ ਘੁਰ ਮੰਮੀ ਜੀ ਤੁਹਾਨੂੰ ਮੈਂ ਕੀ ਦੱਸਾਂ, ਘਰ ਤੇ ਕਿਤੇ ਨਾ। ਨਾ ਕਿੱਥੋਂ ਲੈਂਟਰ, ਕਿੱਥੋਂ ਕਮਰਿਆਂ ਤੇ ਉਦਾਂ ਹੀ ਬਸ ਕਮਰੇ ਆ ਦੋ ਕੁ, ਤੇ ਉੱਤੇ ਐਵੇਂ ਟੀਨਾਂ ਜਿਹੀਆਂ ਪਾਈਆਂ ਵਾ, ਤੇ ਉਹ ਵੀ ਉਦੋਂ ਬਾਰਿਸ਼ ਜਿਹੀ ਨਹੀਂ ਹੁੰਦੀ, ਉਹ ਵੀ ਉੱਤੋਂ ਚੋਣ ਦੇ, ਬੁਰਾ ਹਾਲ ਕਿਤੇ, ਕੋਈ ਹਾਲ ਨਹੀਂ ਆ ਉਹਨਾਂ ਦਾ ਤੇ। ਨਹੀਂ, ਕੰਮ ਤੇ ਤੇ ਜਾਂਦੇ ਆ ਭਾਜੀ, ਹੁਣ ਲਵਾਇਆ ਵਾ ਇਹਨਾਂ ਨੇ ਇੱਥੇ ਮਿੱਲ 'ਚ ਲਵਾਇਆ ਵਾ ਤੇ ਹਾਂਜੀ ਜਾਂਦੇ ਆ। ਉਹੋ ਹੀ ਨਾ, ਪਹਿਲਾਂ ਕਿਤੇ ਇੰਨਾ ਗੁਜ਼ਰ ਨਹੀਂ ਕੀਤਾ, ਚੱਲ ਬੰਦਾ ਉਦੋਂ ਹੀ ਕਰਦਾ ਤੇ ਹੁਣ ਚੱਲ ਇਹ ਵੀ ਚੱਲ ਕੁਛ ਨਾ ਕੁਛ ਬਣਿਆ ਤੇ ਹੁੰਦਾ ਘਰ ਦਾ। ਹਾਂਜੀ। ਖਰਚਾ ਖੁਰਚਾ ਫਿਰ ਮੰਮੀ ਜੀ ਕਿੱਥੋਂ ਚੱਲਣਾ ਵਾ, ਇੱਥੋਂ ਫਿਰ ਇਹੋ ਹੀ ਦੇ ਦੂ ਦਿੰਦੇ ਆ ਤੇ ਫਿਰ ਹੋਰ ਕੀ ਕਰਨਾ ਵਾ। ਆਹ ਹੁਣ ਜਦੋਂ ਕੱਲ ਗਏ ਆ ਤੇ ਕੱਪੜੇ ਖੜੇ ਸੀ ਬਣਾ ਕੇ, ਦੋ ਸੂਟ ਲੈ ਗਏ ਸੀ ਦੀਦੀ ਦੇ ਤੇ ਭਾਜੀ ਦਾ ਸੀ ਤੇ ਮੁੰਡੇ ਦੇ ਪੈਸੇ ਦੇ ਆਏ ਸੀ ਕਿ ਚੱਲ ਆਪੇ ਆਪਣੀ ਮਰਜ਼ੀ ਦਾ ਲੈ ਲਊਗਾ। ਤੇ ਨਾਲ ਮੰਮੀ ਆਖਣ ਦੀ ਛਾਪ ਦੇ ਆਇਓ ਇਹ, ਤੇ ਨਾਲ ਛਾਪ ਦੇ ਆਏ ਆ। ਆਹੋ, ਵਿਆਹ ਦੀ। ਤੇ ਮੁੜ ਕੇ ਆਉਂਦੇ ਆਉਂਦੇ 10,000 ਰੁਪਈਆ ਇਹ ਫੜਾ ਆਏ ਆ ਵੀ ਚੱਲ ਇਹ ਮੁੰਡੇ ਦੀ ਐਡਮਿਸ਼ਨ ਕਰਾ ਲਊਗੀ ਇਹ। ਹੁਣ ਮੰਮੀ ਜੀ ਤੁਸੀਂ ਆਪ ਵੀ ਸਿਆਣੇ ਆ ਹੁਣ ਹਨਾ, ਘਰ ਦਾ ਵੀ ਕਿੰਨਾ ਖਰਚਾ ਵਾ। ਉਹੋ ਹੀ ਨਾ, ਹੁਣ ਆਪਣੇ ਘਰ ਵੱਲ ਵੀ ਵੇਖਣਾ ਵਾ, ਅੱਗੇ ਚੱਲ ਗੱਲਾਂ ਹੋਰ ਸੀ, ਉਦੋਂ ਇਕੱਲੇ ਸੀ ਇਹ। ਹੁਣ ਆਪਣਾ ਵੀ ਗਾੜੀ ਕਿੰਨਾ ਖਰਚਾ ਵਾ। ਟਾਈਮ ਪਾਸ ਤੇ ਅੱਗੇ ਹੀ ਮਸਾਂ ਹੋਣ ਦੇ ਆ, ਮਹਿੰਗਾਈ ਤੇ ਗੋਡੇ ਗੋਡੇ ਆ।
ਨਾ ਨਾ, ਅਸੀਂ ਨਹੀਂ ਕੋਈ ਵੀ ਗੱਲ ਕਰਨੀ, ਮੈਂ ਤਾਂ ਕੋਈ ਕਰਦੀ ਨਹੀਂ ਆ ਵੀ ਚੱਲ ਕੋਈ ਗੱਲ ਨਹੀਂ ਹੁਣ। ਵੀ ਚਲੋ ਕਰਨਾ ਤਾਂ ਪੈਂਦਾ ਹੀ ਆ ਭੈਣ ਭਰਾ ਦਾ, ਪਰ ਕਿਸੇ ਹਿਸਾਬ ਹਿਸਾਬ ਨਾਲ ਹੀ ਹੁੰਦਾ ਵਾ। ਹਾਂਜੀ। ਹੋਰ ਤੁਸੀਂ ਦੱਸੋ? ਠੀਕ ਆ, ਠੀਕ ਆ। ਚਲੋ ਠੀਕ ਆ ਫਿਰ ਮੰਮੀ, ਮੈਂ ਨਾ ਰੱਖਦੀ ਆ, ਕਰੂੰ ਫਿਰ ਬਾਅਦ ਚ। ਚੰਗਾ ਚੰਗਾ। ਬਸ।
ਮੰਮੀ ਜੀ।
ਆ ਗਈ ਪੁੱਤ।
ਆ ਜਾਓ। ਪਤਾ ਨਹੀਂ ਅੰਦਰ ਕੀ ਕਰਨ ਡੇ। ਕੀ ਕਰਨ ਡੇ ਸੀ ਅੰਦਰ?
ਕੁਛ ਨਹੀਂ, ਮੈਂ ਡਈ ਹਾਂ ਫੁਲਕੇ ਲਾ ਕੇ ਤੇ ਤੇਰੇ ਡੈਡੀ ਨੂੰ ਘੱਲਿਆ ਸੀ ਕੰਮ ਤੇ।
ਅੱਛਾ ਅੱਛਾ, ਚੱਲ ਗਏ ਆ?
ਹਾਂ, ਚੱਲ ਗਏ ਆ ਤੇ ਮੈਂ ਕਿਹਾ ਚੱਲ ਸਾਫ਼ ਕਰ ਲਾਂ ਗੈਸ ਗੂਸ।
ਅੱਛਾ ਅੱਛਾ, ਤੇ ਮੈਂ ਕਹਿਣ ਡਿਆ ਸੀ ਵੀ ਮੈਨੂੰ ਪੈਸੇ ਦੇ ਦਿੰਦੇ, ਐਡਮਿਸ਼ਨ ਕਰਾ ਲੈਂਦਾ, ਮੇਰਾ ਇਰਾਦਾ ਵਾ।
ਹਾਂ। ਕਰਾਇਆ, ਮੈਂ ਵੀ ਸਗੋਂ ਤੈਨੂੰ ਕਹਿਣਾ ਸੀ। ਤੇ ਨਾਲ ਕੌਣ ਜਾਊਗਾ ਤੇਰੇ?
ਮੈਂ ਤੇ ਰੋਬਨ ਚੱਲ ਜਾਂਦੇ ਆ।
ਅੱਛਾ।
ਉਹ ਕਹਿਣ ਡਿਆ ਸੀ ਮੈਨੂੰ, ਕਹਿੰਦਾ ਵੀ ਚੱਲ ਮੈਂ ਵੀ ਕਰਾਉਣੀ ਆ।
ਹਾਂ।
ਤੇ ਕਹਿੰਦਾ ਨਾਲੇ ਫਿਰ ਉੱਧਰੋਂ ਸ਼ਹਿਰ ਚੱਲ ਜਾਂਗੇ, ਕਹਿੰਦਾ ਨਾਲੇ ਬੁੱਕਾਂ ਲੈ ਆਵਾਂਗੇ। ਮੈਂ ਕਿਹਾ ਚੱਲ ਠੀਕ ਆ।
ਤੇ ਕਰਨ, ਮੇਰੀ ਗੱਲ ਸੁਣ, ਕਮੀਜ਼ ਵੀ ਤੇਰੀ ਚੰਗੀ ਆ ਤੇ ਪੈਂਟ ਤੈਨੂੰ ਲੈਣੀ ਪੈਣੀ ਆ, ਤੇ ਜੇ ਜਾਣਾ ਵਾ ਤੂੰ ਬੁੱਕਾਂ ਦਾ ਪਤਾ ਕਰਨ ਤਾਂ ਉੱਥੋਂ ਪੈਂਟ ਵੀ ਲੈ ਹੀ ਆਵੀਂ ਫਿਰ।
ਆਹੋ, ਲੈ ਆਉਂਗਾ, ਤੁਸੀਂ ਮੈਨੂੰ ਪੈਸੇ ਦੇ ਦਿਓ। ਉਹਨੇ ਵੀ ਲਿਆਉਣੀ, ਰੋਬਨ ਨੇ ਵੀ ਕਹਿੰਦਾ ਸੀ ਨਾਲੇ ਵਰਦੀ ਵੀ ਲੈ ਆਵਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਘਰ।
ਤੇ ਕਿੰਨੇ ਪੈਸੇ ਦੇਵਾਂ ਹੁਣ?
ਮੰਮੀ, 14,000 ਤੇ ਐਡਮਿਸ਼ਨ ਆ, ਤਾਂ ਤੁਹਾਨੂੰ ਪਤਾ ਵੀ ਆ ਵੀ ਸਕੂਲ ਦੀ ਪੈਂਟ ਵੀ ਕਿੰਨੀ ਮਹਿੰਗੀ ਆ, 750, 800 ਦੀ ਤੇ ਪੈਂਟ ਹੀ ਆ। ਤੇ ਨਾਲ ਬਾਅਦ ਚ ਮੈਂ ਬੈਲਟ ਵੀ ਲਿਆਉਣੀ ਆ, ਜਰਾਬਾਂ ਵੀ ਲਿਆਉਣੀਆਂ, ਬੂਟ ਵੀ ਲਿਆਉਣੇ ਆ ਤੇ ਕਿਤਾਬਾਂ ਵੀ ਲਿਆਉਣੀਆਂ, ਕਮ ਸੇ ਕਮ 20,000 ਦਾ ਖਰਚਾ ਹੈਗਾ ਵਾ।
ਹੁਣ ਫਿਰ ਮੈਂ ਤੈਨੂੰ 20,000 ਦੇਵਾਂ?
ਤੁਸੀਂ ਇੱਦਾਂ ਕਰੋ, ਮੈਨੂੰ 20 ਤੇ ਨਾ ਦਿਓ ਹਜੇ, ਤੇ 17,000 ਰੁਪਇਆ ਦੇ ਦਿਓ ਮੈਨੂੰ ਫਿਰ।
ਤੂੰ ਏਦਾਂ ਕਰੀ ਮੇਰਾ ਪੁੱਤ, ਐਡਮਿਸ਼ਨ ਕਰਾ ਕੇ ਨਾ ਕਿਤਾਬਾਂ ਲੈ ਆ, ਤੇ ਜੇ ਰੋਬਨ ਨੇ ਵਰਦੀ ਲਿਆਉਣੀ ਹੈ ਨਾ, ਪੈਂਟ ਦਾ ਰੇਟ ਪੁੱਛ ਆਵੀਂ, ਤੇ ਕੋਈ ਗੱਲ ਨਹੀਂ, ਫਿਰ ਮੈਂ ਜਾਊਂਗੀ ਤੇ ਲਿਆ ਦੂੰਗੀ ਤੈਨੂੰ।
ਆਹ ਚਲੋ ਇਹ ਵੀ ਗੱਲ ਹੈ ਵਾ, ਤੇ ਚਲੋ ਤੁਸੀਂ ਮੈਨੂੰ ਪੈਸੇ ਤੇ ਦੇ ਦਿਓ ਫਿਰ।
ਵੇ ਪੁੱਤ, ਮੇਰੀ ਗੱਲ ਸੁਣ, ਵੇਖ ਲਾ ਵੀ ਕਿੰਨਾ ਖਰਚਾ ਹੋਣ ਡਿਆ ਵਾ।
ਉਹ ਤੇ ਗੱਲ ਹੈ ਹੀ ਆ ਮੰਮੀ।
ਤੇ ਇਹੋ ਹੀ 2 ਸਾਲ ਵਾ, ਪਲੱਸ 1 ਤੇ 2, ਜੇ ਮਿਹਨਤ ਕਰੇਗਾ ਨਾ ਕਿਸੇ ਬੰਨੇ ਲੱਗ ਜਾਏਗਾ। ਜੇ ਬਾਹਰ ਵੀ ਜਾਣਾ ਹੋਊ ਤਾਂ ਵੀ ਨੰਬਰ ਚਾਹੀਦੇ ਆ, ਤੇ ਜੇ ਇੱਥੇ ਕੋਈ ਕੋਰਸ ਕਰਨਾ ਹੋਊ ਤੇ ਤਾਂ ਵੀ ਨੰਬਰ ਚੰਗੇ ਚਾਹੀਦੇ ਆ।
ਆਹ ਇਹ ਤੇ ਗੱਲ ਹੈ, ਤੇ ਚਲੋ ਮੈਨੂੰ ਦਿਓ ਫਿਰ ਐਡਮਿਸ਼ਨ ਲਈ ਪੈਸੇ, ਫਿਰ ਮੈਂ ਜਾਵਾਂ।
ਚੱਲ ਮੈਂ ਦੇ ਦਿੰਨੀ ਆ, ਤੇ ਜਾਵੇਂਗਾ ਕਾਹਤੇ? ਮੋਟਰਸਾਈਕਲ ਤੇ ਪਾਪਾ ਨੇ ਖੜਿਆ ਵਾ।
ਉਹ ਨਹੀਂ, ਰੋਬਨ ਨੂੰ ਮੈਂ ਕਹਿ ਦਿੰਦਾ, ਫੋਨ ਕਰ ਦਿੰਦਾ, ਉਹ ਲੈ ਆਉਂਦਾ ਆਪਣਾ ਮੋਟਰਸਾਈਕਲ ਹੀ।
ਚੱਲ ਠੀਕ ਆ, ਤੇ ਧਿਆਨ ਨਾਲ ਜਾਇਓ, ਤੇ ਇਹ ਨਾ ਹੋਵੇ ਵੀ ਉੱਥੇ ਖਲੋਤੇ ਰਹੋ, ਧਿਆਨ ਨਾਲ ਜਾਇਓ ਤੇ ਧਿਆਨ ਨਾਲ ਆਇਓ ਤੇ ਛੇਤੀ ਆ ਜਾਈਂ।
ਹਾਂ, ਕੋਈ ਗੱਲ ਨਹੀਂ, ਮੈਂ ਆ ਜਾਊਂਗਾ।
ਮੈਂ ਦਿੰਦੀ ਪਈ।
ਇਹ ਆ ਜਾਓ ਹੁਣ, ਇੰਨਾ ਟਾਈਮ।
ਆ ਗਈ, ਆ ਗਈ ਪੁੱਤ।
ਯਾਰ ਉਹ ਫੋਨ ਕਰੀ ਜਾਣ ਡਿਆ ਬਾਰ ਬਾਰ।
ਤੇ ਕੀਤਾ ਰੋਬਨ ਨੂੰ ਫੋਨ? ਆਉਣ ਡਿਆ ਵਾ?
ਆਹੋ ਕੀਤਾ ਵਾ, ਕਹਿੰਦਾ ਮੈਂ ਘਰ ਦੇ ਗਾੜੀ ਆ ਗਿਆ ਵਾਂ ਤੇ ਆ ਜਾ।
ਚੱਲ ਜਾ ਫਿਰ ਛੇਤੀ।
17,000 ਹੀ ਆ?
ਆਹੋ ਠੀਕ ਆ, ਪੂਰੇ ਹੀ ਆ।
ਚਲੋ ਠੀਕ।
ਤੇ ਛੇਤੀ ਆ ਜੀਂ। ਓਦਾਂ ਰੋਬਨ ਮੁੰਡਾ ਤੇ ਚੰਗਾ ਵਾ, ਚੱਲ ਇਕੱਠੇ ਚੱਲ ਜਿਆ ਕਰਨਗੇ ਤੇ ਇਕੱਠੇ ਆ ਜਿਆ ਕਰਨਗੇ। ਸਕੂਲ ਹੈ ਤੇ ਮਹਿੰਗਾ ਵਾ, ਪਰ ਇਹ ਆ ਵੀ ਪੜ੍ਹਾਈ ਚੰਗੀ ਆ। ਮੈਨੂੰ ਵੀ ਇਹੋ ਹੀ ਆ ਵੀ ਚੱਲ ਨਾ ਗੇਟ ਗਾੜੀਓਂ ਬੱਸ ਤੇ ਬਹਿ ਕੇ ਚੱਲ ਜਿਆ ਕਰੂਗਾ ਤੇ ਗੇਟ ਅੱਗੇ ਹੀ ਆਣ ਕੇ ਉਤਰ ਜਿਆ ਕਰੂਗਾ। ਓਦਾਂ ਨਾ ਮੁੰਡਿਆਂ ਦੇ ਵਿੱਚ ਨਾ ਲੜਾਈਆਂ ਝਗੜੇ ਬੜੇ ਹੁੰਦੇ ਆ, ਜਦੋਂ ਚੱਲ ਜਾਂਦੇ ਆ ਨਾ ਬਾਹਰ, ਫਿਰ ਕਿਸੇ ਦੀ ਗੱਲ ਨਹੀਂ ਜਰਦੇ। ਤੇ ਬੱਸ ਤੇ ਮੈਨੂੰ ਵੀ ਕੋਈ ਫਿਕਰ ਨਹੀਂ ਹੁੰਦਾ ਵੀ ਚੱਲ ਕੋਈ ਨਹੀਂ, ਗੇਟ ਅੱਗੇ ਆਣ ਕੇ ਇਹਨੇ ਉਤਰ ਹੀ ਜਾਣਾ ਵਾ। ਚੱਲ ਮੈਂ ਵੀ ਇਹਨਾਂ ਦੇ ਆਉਂਦਿਆਂ ਨੂੰ ਕੰਮ ਧੰਦਾ ਕਰ ਹੀ ਲਵਾਂ।
ਰੁਪਿੰਦਰ, ਲਿਆਈ ਪਾਣੀ ਘੁੱਟ। ਸਾਰਾ ਦਿਨ ਲੰਘ ਗਿਆ ਉੱਥੇ ਹੀ।
ਆ ਲਓ ਪਾਣੀ। ਬੜਾ ਟਾਈਮ ਲਾ ਕੇ ਆਏ ਤੁਸੀਂ ਸ਼ਹਿਰ, ਕਦੋਂ ਦੇ ਗਏ ਸਵੇਰ ਦੇ?
ਉਹ ਤੈਨੂੰ ਪਤਾ ਹੀ ਆ ਫਿਰ ਸ਼ਹਿਰ ਦੇ ਕੰਮ ਲੱਗ ਹੀ ਜਾਂਦਾ ਟਾਈਮ ਉੱਥੇ।
ਅੱਛਾ ਅੱਛਾ।
ਹੂੰ।
ਚਲੋ ਕੋਈ ਨਹੀਂ, ਕੰਮ ਹੋ ਗਿਆ ਜਿਹੜਾ ਗਏ ਸੀ?
ਆਹੋ, ਉਹ ਤੇ ਹੋ ਗਿਆ। ਤੇ ਖਾਦਾ ਰੋਟੀ ਪਾਣੀ ਮਾਤਾ ਨੇ?
ਰੋਟੀ ਪਾਣੀ ਖਾਦਾ ਵਾ।
ਉਹ ਲਿਆਂਦੀ ਮੈਂ ਦਵਾਈ, ਤੈਨੂੰ ਦੇ ਦੀ ਆ, ਪਈ ਹੈ ਇੱਥੇ ਬੈੱਡ ਤੇ।
ਕੋਈ ਨਹੀਂ, ਦੇ ਦਿੰਨੀ ਆ।
ਆਹੋ।
ਹਾਂ, ਸਵੇਰ ਦੇ ਤੇ ਪਏ ਸੀ ਇਦਾਂ ਹੀ। ਹੁਣ ਥੋੜਾ ਜਿਹਾ ਫਰਕ ਵਾ ਆਖਣ ਦੇ।
ਤੇ ਆਇਆ ਫੋਨ ਫਾਨ ਪਿੰਡੋਂ?
ਪਿੰਡੋਂ ਆਇਆ ਸੀ।
ਹੂੰ।
ਕੀਤਾ ਸੀ ਮੈਂ ਆਪ ਹੀ, ਠੀਕ ਠਾਕ ਨੇ, ਵਧੀਆ ਆ।
ਅੱਛਾ।
ਆਖਣ ਦੇ ਸੀ ਆਉਣ ਵੱਲੋਂ ਤੇ ਮੈਂ ਕੋਈ ਨਹੀਂ, ਆਵਾਂਗੇ ਕਿਸੇ ਦਿਨ ਜਦੋਂ ਵਿਹਲੇ ਹੋਵਾਂਗੇ।
ਕੋਈ ਗੱਲ ਨਹੀਂ, ਹੋ ਆਉਂਦੇ ਕੱਲ ਨੂੰ ਹੋ ਆਉਂਦੇ ਆ। ਜਾਂ ਉਹਨਾਂ ਨੂੰ ਕਹਿਣਾ ਸੀ ਇੱਕ ਅੱਧਾ ਫੇਰਾ ਮਾਰ ਜਾਂਦੇ।
ਉਹ ਤੇ ਚੱਲ ਆਉਣਗੇ ਹੀ, ਹੁਣ ਮੇਰਾ ਤਾਂ ਚੱਲ ਆਪ ਹੀ ਹੋ ਆਉਂਦੇ ਜਾ ਕੇ।
ਹੂੰ। ਉਹ ਚੱਲ ਕੋਈ ਗੱਲ ਨਹੀਂ, ਇੱਕ ਅੱਧਾ ਫੇਰਾ ਮਾਰ ਜਾਂਦੇ ਉਹ ਤੇ ਫਿਰ ਅਸੀਂ ਹੋ ਆਉਂਦੇ।
ਵੇਖੋ ਹੁਣ ਸਵੇਰੇ ਵੀ ਤੁਸੀਂ ਆਖਣ ਦੇ ਸੀ ਤੇ ਮੇਰਾ ਇਰਾਦਾ ਵਾ ਵੀ ਕੱਲ ਨੂੰ ਜਾ ਕੇ ਤੇ ਹੋਈ ਆਈਏ।
ਹੂੰ।
ਅੱਗੇ ਵੀ ਕਿੰਨੇ ਦਿਨ ਹੋ ਗਏ ਨੇ ਇਦਾਂ ਹੀ ਬਸ ਕਦੀ ਤਿਆਰ ਹੋਏ ਕਦੀ ਫੇਰ ਰਹਿ ਜਾਂਦੇ ਆ ਇਦਾਂ ਹੀ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਹੋਵਾਂਗੇ।
ਆਹ ਤੇ ਕੱਲ ਨੂੰ ਹੁਣ ਇਹ ਆ ਵੀ ਹੁਣ ਸ਼ਹਿਰ ਸ਼ੂਰ ਦਾ ਪ੍ਰੋਗਰਾਮ ਨਾ ਕਿਤੇ ਬਣਾ ਲਿਓ।
ਆਹ ਨਹੀਂ ਨਹੀਂ, ਅੱਜ ਹੀ ਗਿਆ ਮੈਂ ਤੇ ਸ਼ਹਿਰ, ਉਹ ਤੇ ਮੁੰਡਾ ਜ਼ਰੂਰੀ ਕੰਮ ਸੀ ਤਾਂ ਗਿਆ, ਨਹੀਂ ਉਦਾਂ ਕਿੱਥੇ ਜਾਣ ਡਿਆ ਮੈਂ ਸ਼ਹਿਰ।
ਆਹ ਫਿਰ ਕੱਲ ਨੂੰ ਹੋਵਾਂਗੇ।
ਆਹੋ।
ਬਾਅਦ ਚ ਕੋਈ ਗੱਲ ਨਹੀਂ, ਹੋ ਜਾਣਗੇ ਉਹ ਵੀ ਆ ਕੇ।
ਕੋਈ ਗੱਲ ਨਹੀਂ। ਤੇ ਉਹ ਕੁੜੀ ਲਾਉਣਾ ਸੀ ਫੋਨ, ਠੀਕ ਠਾਕ ਆ? ਪੁੱਛਣਾ ਸੀ ਭਾਜੀ ਗਿਆ ਡਿਊਟੀ ਤੇ ਕਿ ਨਹੀਂ ਭਲਾ।
ਗਏ ਹੋਣੇ ਭਾਜੀ ਕੰਮ ਤੇ ਅੱਜ।
ਹੂੰ।
ਆਖਣ ਦੀ ਕੱਲ ਆਖਣ ਦੀ ਸੀ ਵੀ ਜਾਣਾ ਆ ਇਹ ਅੱਜ।
ਉਹ ਆਹੋ, ਕਹਿਣ ਦੇ ਐਡਮਿਸ਼ਨ ਵੀ ਤਾਰਨੀ ਆ, ਪਤਾ ਨਹੀਂ ਹੁਣ ਤਾਰੀ ਆ ਕਿ ਨਹੀਂ ਇਹਨਾਂ ਨੇ।
ਕੋਈ ਨਹੀਂ, ਪੈਸੇ ਦਿੱਤੇ ਹੀ ਆ।
ਉਹ ਆਹ ਪੈਸੇ ਤੇ ਦਿੱਤੇ ਆ।
ਆਹ ਤੇ ਕੋਈ ਗੱਲ ਨਹੀਂ, ਉਹਨਾਂ ਤਾਰ ਦੇਣੀ ਆ।
ਹਾਂ।
ਬਾਕੀ ਐਡਮਿਸ਼ਨ ਹਾਲੇ ਸ਼ੁਰੂ ਹੋਈ ਆ ਉਹਨਾਂ ਦੀ, ਕਿਉਂਕਿ ਪੇਪਰ ਜੋ ਹੋਏ ਆ ਬੋਰਡ ਦੇ।
ਹੂੰ ਹੂੰ। ਆਹੋ, ਉਹ ਤੇ ਹੁਣੇ ਹੋਏ ਆ ਜੀ।
ਉਹ ਆਹੋ, ਉਹਦਾ ਕਰਕੇ ਹੀ ਨਾ।
ਚੱਲ ਕੋਈ ਗੱਲ ਨਹੀਂ।
ਚਲੋ ਕਰੋ ਤੁਸੀਂ ਕੱਪੜੇ ਚੇਂਜ ਤੇ ਚਾਹ ਮੈਂ ਬਣਾਉਣੀ ਆ।
ਤੇ ਚਾਹ ਬਣਾ ਦੇ ਯਾਰ ਘੁੱਟ ਮੈਨੂੰ। ਆਹੋ।